ਸਤਿ ਸ਼੍ਰੀ ਅਕਾਲ, ਤੁਹਾਡਾ elections Patiala dot com web portal ਤੇ ਸਵਾਗਤ ਹੈ। ਇਸ ਪੋਰਟਲ ਦੇ ਉੱਪਰ ਪਟਿਆਲਾ ਕਨਸਟੀਟੂਐਂਸੀ ਵਿੱਚ ਆਉਣ ਵਾਲੇ ਸਾਰੇ ਵੋਟਰ ਆਪਣੇ ਬੂਥ ਤੇ ਕਤਾਰ ਵਿੱਚ ਖੜ੍ਹੇ ਵੋਟਰਾਂ ਦੀ ਗਿਣਤੀ ਤੇ ਹੋਰ ਸੂਚਨਾ ਪ੍ਰਾਪਤ ਕਰ ਸਕਦੇ ਹਨ। ਇਸ ਵੈਬ ਪੇਜ ਤੇ ਪਹੁੰਚ ਕੇ ਉੱਪਰ ਸੱਜੇ ਹੱਥ ਕਲਿੱਕ here the button flash ਕਰ ਰਿਹਾ ਹੋਊ, ਉਸ ਨੂੰ ਦਬਾ ਕੇ ਤੁਸੀਂ ਇੱਕ ਅਗਲੇ ਵੈਬ ਪੇਜ ਦੇ ਉੱਪਰ ਪਹੁੰਚ ਜਾਓਗੇ, ਜਿੱਥੇ ਤੁਹਾਨੂੰ ਬਹੁਤ ਸਾਰੇ ਪੋਲਿੰਗ ਬੂਥ ਦਿਖ ਰਹੇ ਹੋਣ। ਆਪਣਾ ਪੋਲਿੰਗ ਬੂਥ ਖੋਜਣ ਲਈ ਤੁਸੀਂ ਸਭ ਤੋਂ ਪਹਿਲਾਂ ਆਪਣੀ ਕਨਸਟੀਟੂਐਂਸੀ ਨੂੰ ਸਿਲੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੇ ਬੂਥ ਨੂੰ ਬੂਥ ਦੇ ਨਾਮ ਜਾਂ ਬੂਥ ਦੇ ਨੰਬਰ ਰਾਹੀਂ ਖੋਜ ਸਕਦੇ ਹੋ। ਜਿਵੇਂ ਕਿ ਇੱਥੇ ਮੈਂ ਤੁਹਾਡੇ ਸਾਹਮਣੇ ਨਾਮ ਰਾਹੀਂ ਇੱਕ ਬੂਥ ਨੂੰ ਖੋਜਿਆ ਹੈ, ਉਵੇਂ ਹੀ ਤੁਸੀਂ ਬੂਥ ਦੇ ਨੰਬਰ ਰਾਹੀਂ ਵੀ ਉਸ ਨੂੰ ਖੋਜ ਸਕਦੇ ਹੋ। ਆਪਣਾ ਬੂਥ ਖੋਜਣ ਤੋਂ ਬਾਅਦ ਤੁਹਾਨੂੰ ਉਸ ਬੂਥ ਦੀ ਟਾਈਲ ਦੇ ਉੱਪਰ ਕਤਾਰ ਵਿੱਚ ਖੜ੍ਹੇ ਲੋਕਾਂ ਦੀ ਗਿਣਤੀ ਦਿਖਾਈ ਦੇਵੇਗੀ ਤੇ ਇਹ ਵੀ ਦਿਖਾਈ ਦੇਵੇਗਾ ਕਿ ਆਖਰੀ ਵਾਰ ਉਸ ਇਨਫੋਰਮੇਸ਼ਨ ਨੂੰ ਕਦੋਂ ਅਪਡੇਟ ਕਰਿਆ ਗਿਆ ਸੀ। ਇੱਥੇ ਤੁਹਾਨੂੰ ਇਹ ਅੰਕ ਜ਼ੀਰੋ ਤੇ ਸਵੇਰ ਦੇ ਅੱਠ ਵਜੇ ਦਿਖ ਰਿਹਾ ਹੋਵੇਗਾ, ਕਿਉਂਕਿ ਇਹ ਅੰਕ ਇਲੈਕਸ਼ਨ ਵਾਲੇ ਦਿਨ ਅਪਡੇਟ ਹੋਣਗੇ। ਆਪਣੇ ਬੂਥ ਤੇ ਟਾਈਲ ਦੇ ਉੱਪਰ ਕਲਿੱਕ ਕਰਕੇ ਤੁਹਾਨੂੰ ਆਪਣੇ ਬੂਥ ਦੀ ਸਾਰੀ ਡਿਟੇਲ ਦਿਖ ਜਾਵੇਗੀ। ਜੇਕਰ ਤੁਹਾਨੂੰ ਕਿਸੇ ਸਹੂਲੀਅਤ ਦੀ ਜ਼ਰੂਰਤ ਹੈ ਜਾਂ ਇਲੈਕਸ਼ਨ ਵਿਭਾਗ ਵੱਲੋਂ ਤੁਹਾਨੂੰ ਕੋਈ ਮਦਦ ਦੀ ਜ਼ਰੂਰਤ ਹੈ, ਤਾਂ ਤੁਸੀਂ ਵੈਬ ਪੇਜ ਤੇ ਦਿੱਤੇ ਗਏ ਫਾਰਮ ਨੂੰ ਵੀ ਭਰ ਸਕਦੇ ਹੋ। ਉਦਾਹਰਨ ਦੇ ਤੌਰ ਤੇ ਜੇ ਕੋਈ ਅਪਾਹਿਜ ਬੰਦਾ ਟਰਾਂਸਪੋਰਟ ਦੀ ਫੈਸਿਲਿਟੀ ਲਈ ਪੁੱਛਣਾ ਚਾਹੁੰਦਾ ਹੈ, ਤਾਂ ਉਹ ਆਪਣਾ ਨਾਮ, ਆਪਣਾ ਕੰਟੈਕਟ ਤੇ ਆਪਣਾ ਮੈਸੇਜ ਦਰਜ ਕਰ ਦੇਵੇ। ਮੈਸੇਜ ਦਰਜ ਕਰਨ ਤੋਂ ਬਾਅਦ ਸਬਮਿਟ 'ਤੇ ਕਲਿੱਕ ਕਰਕੇ ਤੁਹਾਡੀ ਰਿਕੁਐਸਟ ਸਬਮਿਟ ਹੋ ਜਾਵੇਗੀ ਤੇ ਸਾਡੀ ਟੀਮ ਤੁਹਾਨੂੰ ਫੋਨ ਦੇ ਮਾਧਿਅਮ ਤੇ ਕਾਲ ਕਰਕੇ ਤੁਹਾਡੀ ਜਿਹੜੀ ਵੀ ਦੁਵਿਧਾ ਹੈ ਉਹਦਾ ਹੱਲ ਕੱਢੇਗੀ। ਮੈਨੂੰ ਪੂਰੀ ਉਮੀਦ ਹੈ ਕਿ ਇਸ ਵੈਬ ਪੋਰਟਲ ਦੀ ਮਦਦ ਰਾਹੀਂ ਤੁਹਾਡਾ ਇਸ ਵਾਰ ਵੋਟ ਪਾਉਣ ਦਾ ਐਕਸਪੀਰੀਅੰਸ ਕਾਫੀ ਹੱਦ ਤੱਕ ਵਧੇਗਾ। ਧੰਨਵਾਦ।